ਤੇ ਮਹਾਰਾਜ ਨੇ ਕਿਹਾ ਕਿ ਤੈਨੂੰ ਜਾ ਰਿੱਧੀਆਂ ਸਿੱਧੀਆਂ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਪਰਮੇਸ਼ਰ ਦੇ ਘਰੋਂ ਭਾਈ ਹੇਮਿਆ। ਜਦੋਂ ਮਹਾਰਾਜ ਨੇ ਕਿਹਾ ਨਾ ਕਿ ਤੈਨੂੰ ਰਿੱਧੀਆਂ ਸਿੱਧੀਆਂ ਦੀਆਂ ਦਾਤਾਂ ਜਿਹੜੀਆਂ ਨੇ ਪ੍ਰਾਪਤ ਹੋਣਗੀਆਂ, ਤੇ ਭਾਈ ਹੇਮਾ ਫਿਰ ਹੱਥ ਜੋੜ ਕੇ ਖਲੋ ਗਿਆ ਗਲ 'ਚ ਪੱਲਾ ਪਾ ਕੇ ਕਿ ਮਹਾਰਾਜ ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ ਹੈ, ਮਹਾਰਾਜ ਮੈਨੂੰ ਰਿੱਧੀਆਂ ਸਿੱਧੀਆਂ ਦੀ ਲੋੜ ਨਹੀਂ, ਜੇ ਗਰੀਬ ਤੇ ਤਰੁੱਠੇ ਹੋ ਨਾ, ਜੇ ਗਰੀਬ ਦੇ ਉੱਤੇ ਖੁਸ਼ ਹੋਏ ਹੋ ਨਾ ਮਹਾਰਾਜ, ਤੇ ਕਿਰਪਾ ਕਰੋ ਮੇਰੀ ਝੋਲੀ ਨਾਮ ਦੀ ਦਾਤ ਪਾ ਦਿਓ ਕਿ ਮੈਂ ਸਵਾਸ ਸਵਾਸ ਤੁਹਾਡਾ ਨਾਮ ਜਪਾਂ, ਮੈਨੂੰ ਸਵਾਸ ਸਵਾਸ ਨਾਮ ਨਾ ਵਿਸਰੈ, ਸਵਾਸ ਸਵਾਸ ਨਾਮ ਦੀ ਦਾਤ ਮੇਰੀ ਝੋਲੀ 'ਚ ਪਾ ਦਿਓ ਜੇ ਗਰੀਬ ਉੱਤੇ ਤਰੁੱਠੇ ਹੋ। ਜੋ ਭਾਈ ਹੇਮੇ ਨੇ ਬੇਨਤੀ ਕੀਤੀ ਸੀ ਨਾ, ਫਿਰ ਲਾਸਟ ਦੇ ਵਿੱਚ ਇਸ ਸ਼ਬਦ ਦੇ ਜੋ ਦੋ ਪੰਕਤੀਆਂ ਨੇ ਫਿਰ ਭਾਈ ਹੇਮੇ ਵੱਲੋਂ ਮਹਾਰਾਜ ਨੇ ਉਚਾਰਨ ਕੀਤੀਆਂ, ਜਿਵੇਂ ਉਹਨੇ ਬੇਨਤੀ ਕੀਤੀ। ਕਹਿਣ ਲੱਗਾ ਭਾਈ ਹੇਮਾ, ਜੋ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਚਨ ਕੀਤਾ ਹੈ, ਮਹਾਰਾਜ ਕਹਿਣ ਲੱਗੇ ਸਭ ਕਿਛ ਤੁਮਰੈ ਹਾਥ ਪ੍ਰਭ, ਹੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਾਰਾ ਕੁਝ ਤੁਹਾਡੇ ਹੱਥ ਦੇ ਵਿੱਚ ਹੈ, ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ, ਆਪ ਕਰੇ ਕਰਾਏ, ਤੁਸੀਂ ਆਪ ਕਰਦੇ ਹੋ ਤੇ ਜੀਵਾਂ ਪਾਸੋਂ ਕਰਾਉਂਦੇ ਹੋ। ਜੋ ਜੀਵ ਕਰਦੇ ਨੇ ਨਾ, ਤੁਸੀਂ ਜੀਵਾਂ ਪਾਸੋਂ ਆਪ ਹੀ ਕਰਾਉਣ ਵਾਲੇ ਹੋ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ, ਤੁਸੀਂ ਆਪ ਕਰਨ ਕਰਾਉਣ ਦੇ ਸਮਰੱਥ ਹੋ। ਕਿਰਪਾ ਕਰੋ ਜੇ ਗਰੀਬ ਤੇ ਤਰੁੱਠੇ ਹੋ ਨਾ, ਤੇ ਕਿਰਪਾ ਕਰੋ ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ।